ਸਾਰੇ ਹੀ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਆ ਗੁਰਦਾਸਪੁਰ ਦੀ ਪੁੱਡਾ ਕਲੋਨੀ ਦੇ ਵਿੱਚ, ਜਿੱਥੇ ਇੱਕ ਵੱਖਰਾ ਹੀ ਭਗਤੀ ਲਹਿਰ ਕਹਿ ਸਕਦੇ ਆ ਜਾਂ ਇੱਕ ਵੱਖਰਾ ਮਾਹੌਲ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਵਾ। 30 ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਭਗਵਾਨ ਜਗਨਨਾਥ ਜੀ ਦੀ ਇੱਕ ਭਵਯ ਰਥ ਯਾਤਰਾ ਜਿਹੜੀ ਆ ਉਹ ਨਿਕਲ ਰਹੀ ਆ, ਜਿਸ ਨੂੰ ਲੈ ਕੇ ਸ਼੍ਰੀ ਸਨਾਤਨ ਜਾਗਰਣ ਮੰਚ ਔਰ ਵੱਖ-ਵੱਖ ਸੰਸਥਾਵਾਂ ਵੱਲੋਂ ਮਿਲ ਕੇ ਜਿਹੜਾ ਵਾ ਘਰ ਘਰ ਜਾ ਕੇ ਲੋਕਾਂ ਨੂੰ ਜਿਹੜਾ ਵਾ ਸੱਦਾ ਦਿੱਤਾ ਜਾ ਰਿਹਾ ਵਾ। ਇਸ ਵੇਲੇ ਪੁੱਡਾ ਕਲੋਨੀ ਦੇ ਵਿੱਚ ਵਿਕਰਮ ਸ਼ਰਮਾ ਜੀ, ਜਿਹੜੇ ਕਿ ਧਾਰੀਵਾਲ ਨੂੰ ਬਿਲੋਂਗ ਕਰਦੇ ਆ, ਮੇਰੇ ਟੀਚਰ ਵੀ ਆ, ਅਚਾਨਕ ਉਹਨਾਂ ਦੇ ਘਰ ਇਸ ਵੇਲੇ ਅਸੀਂ ਪਹੁੰਚੇ ਆ ਉਹਨਾਂ ਨੂੰ ਸੱਦਾ ਦੇਣ ਦੇ ਲਈ। ਸਾਡੇ ਨਾਲ ਇਸ ਰਥ ਯਾਤਰਾ ਦੇ ਸੰਬੰਧਿਤ ਜਿਹੜਾ ਵਾ ਬਹੁਤ ਹੀ ਇੱਕ ਸਾਡੀ ਸਨਮਾਨਿਤ ਸ਼ਖਸੀਅਤ ਜਿਹੜੀ ਆ ਉਹ ਡਾਕਟਰ ਸਾਹਿਬ ਆਏ ਹੋਏ ਨੇ। ਡਾਕਟਰ ਸਾਹਿਬ ਨਾਲ ਹੀ ਗੱਲ ਕਰਨੇ ਆ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਔਰ ਕੀ ਪ੍ਰਬੰਧ ਤੁਹਾਡੇ ਵੱਲੋਂ ਜਗਨਨਾਥ ਯਾਤਰਾ ਨੂੰ ਲੈ ਕੇ ਚੱਲ ਰਹੇ ਆ, ਕਿਸ ਤਰ੍ਹਾਂ ਦਾ ਤੁਹਾਨੂੰ ਗੁਰਦਾਸਪੁਰ ਦੇ ਲੋਕਾਂ ਦਾ ਜਿਹੜਾ ਵਾ ਅੱਗੋਂ ਰਿਐਕਸ਼ਨ ਨਜ਼ਰ ਆਇਆ ਵਾ?
तो मैं डॉक्टर अनुपम महाजन, मैं अभी वृंदावन में निवास कर रहा हूँ। जन्म स्थान मेरा गुरदासपुर है। मुझे बड़ों का, गुरुजी का आदेश हुआ था कि गुरदासपुर में रथ यात्रा करनी है, तो उनके आदेश के अनुसार रथ यात्रा करने यहाँ पर पधारे हैं। और जिस प्रकार जो आपने सपोर्ट की बात की, मैं पिछले 2010 में हमने पहली बार रथ यात्रा का आयोजन किया था। जितना सहयोग और जितनी सपोर्ट और जिस क्वालिटी की सपोर्ट इस बार मुझे मिली है, ऐसी सपोर्ट पिछले 15 साल में मुझे आज तक नहीं मिली।
जी सर। ਸਰ, ਸੁਣਨੇ ਮੇ, ਮਤਲਬ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵਾ ਕਿ ਦੇਸ਼ ਦੇ ਪਰਯਟਨ ਤੇ ਸਾਂਸਕ੍ਰਿਤਿਕ ਮੰਤਰੀ ਜਿਹੜੇ ਆ ਗਜੇਂਦਰ ਸਿੰਘ ਸ਼ੇਖਾਵਤ ਜੀ ਵੀ ਪਹੁੰਚ ਰਹੇ, ਉਸ ਨੂੰ ਲੈ ਕੇ ਕੀ ਜਾਣਕਾਰੀ ਆ ਜੀ? ਲੋਕ ਉਸ ਨੂੰ ਲੈ ਕੇ ਬੜੇ ਉਤਸ਼ਾਹਿਤ ਨਜ਼ਰ ਆ ਰਹੇ ਨੇ।
हाँ जी, उनको हमने स्पेशली इनवाइट किया था, श्री गजेंद्र सिंह शेखावत जी को।
जी।
हम उनके पास गए थे, उनसे रिक्वेस्ट की थी और उन्होंने आने के लिए वो मान भी गए।
जी।
और उसको लेके हम सब में भी उत्साह है कि वो आएंगे और यहाँ पर ऐसा प्रोग्राम देखेंगे और हमारे यहाँ पे सनातन जो धर्म है उसको बढ़ावा मिलेगा।
ਸਰ, 30 ਤਰੀਕ ਨੂੰ ਜਿਹੜੀ ਇਹ ਰਥ ਯਾਤਰਾ ਨਿਕਲ ਰਹੀ ਹੈ, ਕਿਸ ਜਗ੍ਹਾ ਤੋਂ ਨਿਕਲ ਰਹੀ ਆ, ਕਿੱਦਾਂ ਕਿੱਦਾਂ ਉਹਦੇ ਪੜਾਵ ਨੇ, ਧਾਰਮਿਕ ਪ੍ਰੋਗਰਾਮ ਬਾਰੇ ਜਿਹੜਾ ਜਾਣਕਾਰੀ ਉਹ ਜ਼ਰੂਰ ਦਿਓ ਜੀ।
सो जगन्नाथ रथ यात्रा जो है ये कृष्णा मंदिर मंडी से 30 जून को निकाली जाएगी।
जी।
1 बजे स्टेज प्रोग्राम प्रारंभ हो जाएगा, 1:15 बजे भगवान को छप्पन भोग लगेगा और उसके बाद श्रीमती विशाखा देवी दासी, जो कि मायापुर से आ रही हैं और वर्ल्ड रिनोन्ड सिंगर हैं, पूरे विश्व में विख्यात हैं, वे आके कीर्तन भजन करेंगी।
जी।
और उसके बाद 4 बजे रथ यात्रा का प्रारंभ हो जाएगा और उसके बाद पूरे शहर की परिक्रमा करते हुए संगलपुरा रोड से होते हुए तिबड़ी चौक, फिर हनुमान चौक, फिर गीता भवन चौक, फिर परशुराम चौक, फिर वहाँ से बीज वाली मंडी और फिर वहाँ से लाइब्रेरी चौक, फिर दोबारा हनुमान चौक, फिर वहाँ से जहाज चौक और फिर जीटी रोड होती हुई वहाँ पे फिर कृष्णा मंदिर में विश्राम लेगी। 7 बजे अप्रॉक्सीमेटली विश्राम होगा और 7:30 बजे सबके लिए भंडारे का आयोजन किया जा रहा है।
ਸੋ ਗੱਲਬਾਤ ਲਈ ਧੰਨਵਾਦ।
ਆਪਾਂ ਜਾਣਕਾਰੀ ਹੁਣ ਲੈਂਦੇ ਆ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਪਵਨ ਸ਼ਰਮਾ ਜੀ ਤੋਂ, ਕਿਉਂਕਿ ਪਵਨ ਸ਼ਰਮਾ ਜੀ ਔਰ ਉਹਨਾਂ ਦੇ ਸਾਥੀ, ਚਾਹੇ ਮਨੋਜ ਰੈਨਾ ਜਾਂ ਦਲਜੀਤ ਜੀ ਜਾਂ ਪੂਰੀ ਇਹਨਾਂ ਦੀ ਟੀਮ ਜਿਹੜੀ ਆ, ਬਹੁਤ ਗਰਮੀ ਦੇ ਵਿੱਚ ਸਖਤ ਮਿਹਨਤ ਜਿਹੜੀ ਆ ਉਹ ਕਰ ਰਹੇ ਆ ਇਸ ਰਥ ਯਾਤਰਾ ਨੂੰ ਸਫਲ ਬਣਾਉਣ ਦੇ ਲਈ। ਵੈਸੇ ਵੀ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਰਾ ਸਾਲ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਆ, ਸ਼੍ਰੀ ਸਨਾਤਨ ਜਾਗਰਣ ਮੰਚ ਦਾ ਹਰ ਪ੍ਰੋਗਰਾਮ ਦੇ ਵਿੱਚ ਇੱਕ ਵੱਡਾ ਸਹਿਯੋਗ ਹੁੰਦਾ ਵਾ। ਹਾਂਜੀ ਪਵਨ ਜੀ, ਇੱਕ ਹੋਰ ਵੱਡਾ ਆਯੋਜਨ ਜਿਹੜਾ ਵਾ ਕੁਝ ਦਿਨਾਂ 'ਚ ਆ ਰਿਹਾ ਵਾ। ਗਰਮੀ ਦਾ ਵੀ ਮੌਸਮ ਆ, ਬਰਸਾਤ ਵੀ ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੀ ਹੈ। ਕਿੱਦਾਂ ਦੇ ਅਰੇਂਜਮੈਂਟ ਕੀਤੇ ਗਏ ਆ ਭਗਵਾਨ ਜਗਨਨਾਥ ਜੀ ਦੀ ਰੱਥ ਯਾਤਰਾ ਨੂੰ ਲੈ ਕੇ?
ਜੈ ਜਗਨਨਾਥ। ਦੇਖੋ ਜੀ, ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਸਮਝਦੇ ਹਾਂ ਵੀ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਨੂੰ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨਾਲ 2021 ਚ ਮਿਲਿਆ ਸੀਗਾ। ਔਰ ਇਸ ਵਾਰੀ ਜਿਹੜਾ ਇਹ ਮੌਕਾ ਮਿਲਿਆ ਵਾ, ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਇਹ ਸੇਵਾ ਮਿਲੀ ਆ। ਔਰ ਜਿਸ ਤਰ੍ਹਾਂ ਇਹ ਸੇਵਾ ਪਹਿਲਾਂ ਨਿਭਾਈ ਸੀਗੀ, ਪ੍ਰਮਾਤਮਾ ਦੇ ਅੱਗੇ, ਜਗਨਨਾਥ ਜੀ ਦੇ ਅੱਗੇ ਇਹੋ ਅਰਦਾਸ ਕਰਨੇ ਆ ਵੀ ਇਹ ਜਿਹੜੀ ਸੇਵਾ ਵਾ, ਪਹਿਲੇ ਨਾਲੋਂ ਵੀ ਅਸੀਂ ਵੱਧ ਚੜ੍ਹ ਕੇ ਨਿਭਾਈਏ ਔਰ ਇਹ ਯਾਤਰਾ ਜਿਹੜੀ ਆ ਸਫਲ ਬਣੇ। ਜਿਸ ਤਰ੍ਹਾਂ ਦੇ ਪ੍ਰੋਗਰਾਮ ਤੁਸੀਂ ਕਹਿ ਰਹੇ ਜੇ ਪਹਿਲਾਂ ਹੁੰਦੇ ਰਹੇ ਨੇ, ਮੇਰੀ ਇਹੋ ਹੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦੇ ਅੱਗੇ ਕਿ ਇਹ ਜਿਹੜਾ ਪ੍ਰੋਗਰਾਮ ਹੈ ਜਗਨਨਾਥ ਜੀ ਦੀ ਰੱਥ ਯਾਤਰਾ, ਇਹ ਸਾਰਿਆਂ ਪ੍ਰੋਗਰਾਮਾਂ ਦੇ ਨਾਲੋਂ ਇਸ ਵਾਰ ਹੋਰ ਵੀ ਭਵਯ ਔਰ ਸੁੰਦਰ ਹੋਣਾ ਚਾਹੀਦਾ ਵਾ।
ਸਰ, ਗੁਰਦਾਸਪੁਰ ਸ਼ਹਿਰ ਦੇ ਕੱਲੇ-ਕੱਲੇ ਘਰ ਵਿੱਚ ਤੁਸੀਂ ਜਾ ਰਹੇ ਜੇ ਸੱਦਾ ਦੇਣ, ਅੱਗੋਂ ਲੋਕ ਵੀ ਤੁਹਾਨੂੰ ਬਹੁਤ ਪਿਆਰ ਕਰ ਰਹੇ ਆ। ਸ਼ਹਿਰ ਵਾਸੀਆਂ ਨੂੰ ਜਾਂ ਜ਼ਿਲ੍ਹਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਰਥ ਯਾਤਰਾ ਨੂੰ ਲੈ ਕੇ?
ਦੇਖੋ, ਅਸੀਂ ਤੇ ਸ਼ੁਰੂ ਤੋਂ ਇੱਕੋ ਗੱਲ ਕਰਨੇ ਵੀ ਅਸੀਂ ਸਿਰਫ ਪ੍ਰੋਗਰਾਮ ਰੱਖਨੇ ਆ। ਜਿਸ ਤਰ੍ਹਾਂ ਜਗਨਨਾਥ ਰੱਥ ਯਾਤਰਾ ਜੀ ਦਾ ਪ੍ਰੋਗਰਾਮ ਅਸੀਂ 30 ਤਰੀਕ ਨੂੰ ਰੱਖਿਆ ਹੈ, ਇਹਨੂੰ ਸਫਲ ਜਿਹੜਾ ਕਰਨਾ ਹੈ ਉਹ ਲੋਕਾਂ ਨੇ ਕਰਨਾ ਹੈ। ਔਰ ਜੋ ਸਾਨੂੰ ਅੱਜ ਤੱਕ ਸਹਿਯੋਗ ਮਿਲਿਆ ਵਾ, ਔਰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਨੇ ਆ ਵੀ ਸਾਡੇ ਤੇ ਲੋਕਾਂ ਦਾ ਔਰ ਪ੍ਰਮਾਤਮਾ ਦਾ ਆਸ਼ੀਰਵਾਦ ਇਸੇ ਤਰ੍ਹਾਂ ਬਣਿਆ ਰਵੇ, ਕਿਉਂਕਿ ਲੋਕਾਂ ਦੇ ਸਹਿਯੋਗ ਨਾਲ ਹੀ ਪ੍ਰੋਗਰਾਮ ਸਫਲ ਹੁੰਦੇ ਨੇ। ਸੰਸਥਾ ਪ੍ਰੋਗਰਾਮ ਨੂੰ ਰੱਖਦੀ ਆ, ਸਫਲ ਜਿਹੜਾ ਵਾ ਉਹ ਲੋਕ ਬਣਾਉਂਦੇ ਨੇ। ਔਰ ਨਾਲ ਨਾਲ ਇਹ ਵੀ ਅਪੀਲ ਆ ਵੀ ਇਸ ਰੱਥ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਵੋ ਔਰ ਪ੍ਰਭੂ ਜਗਨਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੀ। ਔਰ ਤੁਹਾਡੇ ਸ਼ਹਿਰ ਦੇ ਵਿੱਚ ਜਗਨਨਾਥ ਜੀ ਆ ਰਹੇ ਨੇ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੋ ਇਹ ਨੇ ਪਵਨ ਸ਼ਰਮਾ ਜੀ, ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ। ਇਸ ਵੇਲੇ ਅਸੀਂ ਮੌਜੂਦ ਹਾਂ ਵਿਕਰਮ ਸ਼ਰਮਾ ਜੀ, ਜਿਹੜੇ ਕਿ ਪਿਛੋਕੜ ਜਿਨ੍ਹਾਂ ਦਾ ਧਾਰੀਵਾਲ ਦੇ ਨਾਲ ਜੁੜਿਆ ਹੋਇਆ ਵਾ ਔਰ ਮੇਰੇ ਟੀਚਰ ਵੀ ਨੇ, ਇਹਨਾਂ ਕੋਲ ਮੈਂ ਪੜ੍ਹਦਾ ਵੀ ਰਿਹਾ ਵਾਂ। ਸਭ ਤੋਂ ਪਹਿਲਾਂ ਇਹਨਾਂ ਦਾ ਵੀ ਆਸ਼ੀਰਵਾਦ ਲਵਾਂਗੇ। ਅੱਜ ਭਗਵਾਨ ਜਗਨਨਾਥ ਜੀ ਦੀ ਰੱਥ ਯਾਤਰਾ ਦਾ ਇੱਕ ਸੱਦਾ ਪੱਤਰ ਦੇਣ ਦੇ ਲਈ ਸ਼ਰਧਾਲੂ ਆਏ ਆ ਔਰ ਤੁਸੀਂ ਬੜਾ ਨਿੱਘਾ ਸਵਾਗਤ ਕੀਤਾ ਵਾ। ਕੀ ਕਹਿਣਾ ਚਾਹੋਗੇ ਇਸ ਸਾਰੇ ਅਲੌਕਿਕ ਮਾਹੌਲ, ਇਸ ਧਾਰਮਿਕ ਪ੍ਰੋਗਰਾਮ ਨੂੰ ਲੈ ਕੇ ਸਰ?
ਦੇਖੋ ਜੀ, ਇਹ ਪ੍ਰਭੂ ਜੀ ਦੀ ਕਿਰਪਾ ਹੈ ਤੇ ਕਿਰਪਾ ਜੋ ਹੈ ਤੇ ਮਨ ਬੜਾ ਉਹਦੇ ਨਾਲ ਉਤਸ਼ਾਹਿਤ ਹੈ, ਆਨੰਦ ਹੈ ਪੂਰਾ ਮਨ ਦੇ ਵਿੱਚ। ਤੇ ਇੱਕ ਥੋੜ੍ਹੀ ਜਿਹੀ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ ਕਿ ਮੇਰਾ ਕਦੀ ਮੌਕਾ ਨਹੀਂ ਮਿਲਿਆ ਸੀ, ਬਹੁਤ ਦੇਰ ਦਾ ਧਿਆਨ ਸੀ ਮੇਰਾ ਕਿ ਜਗਨਨਾਥ ਮੇਰੇ ਕਦੇ ਦਰਸ਼ਨ ਹੋ ਜਾਣ ਜਾ ਕੇ। ਤੇ 2 ਮਹੀਨੇ ਪਹਿਲਾਂ ਹੀ ਅਚਾਨਕ ਪ੍ਰੋਗਰਾਮ ਬਣਿਆ ਤੇ ਮੇਰੇ ਪੁੱਤਰ ਨੂੰ ਉਹਨਾਂ ਨੇ ਬੁਲਾਇਆ ਤੇ ਉਹ ਦਰਸ਼ਨ ਕਰਕੇ ਆਇਆ। ਤੇ 2 ਮਹੀਨੇ ਪਹਿਲਾਂ ਉਹ ਬੁਲਾਇਆ ਤੇ ਅੱਜ ਉਹਨਾਂ ਦੇ ਮੇਰੇ ਘਰ ਚਰਨ ਪੈ ਗਏ ਨੇ। ਮੈਂ ਬਹੁਤ ਹੀ ਆਨੰਦਿਤ ਹਾਂ, ਬਹੁਤ ਹੀ। ਤੇ ਇਹ ਜੇ ਸ਼ੁਭ ਯਾਤਰਾ ਵਾ, ਬੜਾ ਸ਼ੁਭ ਦਿਹਾੜਾ ਵਾ ਤੇ ਨੈਚੁਰਲੀ ਉਹਨਾਂ ਦੀ ਬਹੁਤ ਬਹੁਤ ਕਿਰਪਾ, ਮੈਂ ਚਾਹਾਂਗਾ ਹਰ ਕਿਸੇ ਤੇ ਕਿਰਪਾ ਰਵੇ। ਮੇਰੇ ਮਾਤਾ ਪਿਤਾ ਜੀ ਨੇ, ਇਹ ਮੈਨੂੰ ਬਹੁਤ ਪ੍ਰੇਰਿਤ ਕਰਦੇ ਨੇ ਇਹੋ ਜਿਹੇ ਸ਼ੁਭ ਕੰਮ ਕਰਨ ਤੇ, ਤੇ ਉਹਨਾਂ ਦਾ ਵੀ ਮੈਂ ਪੂਰਾ ਦਾ ਪੂਰਾ ਮਤਲਬ ਅਹਿਸਾਨਮੰਦ ਹੈ, ਆਸ਼ੀਰਵਾਦ ਉਹਨਾਂ ਦਾ ਹਮੇਸ਼ਾ ਬਣਿਆ ਰਹੇ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਵਿਕਰਮ ਸ਼ਰਮਾ ਜੀ, ਮੇਰੇ ਟੀਚਰ ਵੀ ਨੇ ਔਰ ਇੱਕ ਬਹੁਤ ਨੇਕ ਸ਼ਖਸੀਅਤ ਨੇ, ਧਾਰੀਵਾਲ ਤੋਂ ਗੁਰਦਾਸਪੁਰ ਇਸ ਵੇਲੇ ਪੁੱਡਾ ਕਲੋਨੀ 'ਚ ਰਹਿੰਦੇ ਆ। ਬਹੁਤ ਵਧੀਆ ਜਿਹੜਾ ਵਾ ਅਲੌਕਿਕ ਮਾਹੌਲ ਜਿਹੜਾ ਵਾ ਪੂਰੇ ਗੁਰਦਾਸਪੁਰ ਸ਼ਹਿਰ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਨਜ਼ਰ ਆ ਰਿਹਾ ਵਾ। ਲਗਾਤਾਰ ਸ਼੍ਰੀ ਸਨਾਤਨ ਜਾਗਰਣ ਮੰਚ ਔਰ ਬਾਕੀ ਧਾਰਮਿਕ ਸੰਸਥਾਵਾਂ ਵੱਲੋਂ, ਵੱਖ-ਵੱਖ ਸਮਾਜਿਕ ਸੰਸਥਾਵਾਂ ਵੱਲੋਂ ਮਿਲ ਕੇ 30 ਤਰੀਕ ਨੂੰ ਜਿਹੜਾ ਵਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਭਵਯ ਭਗਵਾਨ ਜਗਨਨਾਥ ਜੀ ਦੀ ਜਿਹੜਾ ਵਾ ਰੱਥ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ। Express news net ਵੱਲੋਂ ਵੀ ਮੇਰੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਅਪੀਲ ਆ ਕਿ ਇਸ ਰੱਥ ਯਾਤਰਾ ਦੇ ਵਿੱਚ ਠੀਕ ਸਮੇਂ ਸਿਰ ਦੁਪਹਿਰ ਨੂੰ ਪਹੁੰਚ ਕੇ ਭਗਵਾਨ ਜਗਨਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਕ੍ਰਿਸ਼ਨਾ, ਜੈ ਭਗਵਾਨ ਜਗਨਨਾਥ।